ਇਸ ਸੰਘਰਸ਼ ਕਮੇਟੀ ਦੇ ਆਪਾਂ ਸਮੁੱਚੀ ਸੰਗਤ ਬੈਠੇ ਹੋ, ਉਹਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਵਾਂਗੇ। ਧੋਖਾ ਨਹੀਂ। ਮਸਲੇ ਜਿਹੜੇ ਆਪਾਂ ਕੱਢੇ ਆ, ਇਹ ਬੜੇ ਵਾਜਬ ਤੇ ਜਾਇਜ਼ ਨੇ। ਬਸ ਵੀਰੇ। ਇਹਨੂੰ ਹੱਲ ਕਰਾਉਣ ਲਈ ਆਪਾਂ
ਪ੍ਰਧਾਨ ਜੀ, ਧੂਰੀ ਗੰਨਾ ਮਿੱਲ ਨੂੰ ਲੈ ਕੇ ਸੋ ਪਿਛਲੇ ਦਿਨਾਂ ਦੇ ਵਿੱਚ ਸਰਕਾਰ ਦੇ ਨਾਲ ਕੁਝ ਲਿਖਤੀ ਸਮਝੌਤਾ ਹੋਣ ਦੇ ਬਾਵਜੂਦ ਉਹਨਾਂ ਨੇ ਭਰੋਸਾ ਦਿਵਾਇਆ ਸੀਗਾ ਜਿਹੜਾ ਮਿੱਲ ਆ ਉਹ ਮੁਕੰਮਲ ਚੱਲੂਗਾ, ਪਰ ਹੁਣ ਮੌਜੂਦਾ ਹਾਲਾਤ ਇਹੋ ਜਿਹੇ ਕੀ ਬਣ ਗਏ ਵੀ ਜਿਹੜੀ ਦਿੱਕਤ ਆ ਕਿਸਾਨਾਂ ਨੂੰ ਦੁਬਾਰਾ ਆ ਰਹੀ ਹੈ?
ਉਹ ਜਿਹੜੀਆਂ ਸਥਿਤੀਆਂ ਤੇ ਆਪਾਂ ਪਹਿਲਾਂ ਲੜਾਈ ਲੜੀ ਸੀ, ਉਹ ਮੰਨ ਲਓ ਉਸੇ ਤਰ੍ਹਾਂ ਹੀ ਸਾਰੀਆਂ ਬਰਕਰਾਰ ਨੇ। ਨਾ ਤਾਂ ਕੋਈ ਟਰਾਲੀ, ਸਿਰਫ ਮੰਨ ਲਓ ਉਹਦੇ ਦੀਆਂ ਦੋ ਟਰਾਲੀਆਂ ਖਾਲੀ ਹੋਈਆਂ ਨੇ ਤੇ ਬਾਕੀ ਜਿਹੜਾ ਸਿਸਟਮ ਆ ਉਹ ਜਿਉਂਦਾ ਤਿਉਂ ਹੀ ਆ। ਹਾਲਾਂਕਿ ਮੰਨ ਲਓ ਜਿਹੜਾ ਸਰਕਾਰੀ ਤੰਤਰ ਆ, ਉਹ ਸਾਰਾ ਇਸ ਨੂੰ ਖਿੰਡਿਆਉਣ ਵਾਸਤੇ ਲੱਗਿਆ ਹੋਇਆ, ਮਿੱਲ ਨੂੰ ਬੰਦ ਕਰਾਉਣ ਵਾਸਤੇ ਤੁਰਿਆ ਹੋਇਆ। ਮੀਟਿੰਗ 'ਚ ਆਪਣੇ ਨਾਲ ਹੋਇਆ ਸੀ ਵੀ ਇਹ ਮਿੱਲ ਦਾ ਤੁਹਾਨੂੰ ਲਿਖਤੀ ਲੈਟਰ ਵੀ ਸਰਕਾਰ ਕੰਨੀਓਂ ਲੈ ਕੇ ਦੇਣਾ ਤੇ ਜਿਹੜਾ ਗੰਨਾ ਬੀਜਣਾ ਜਾਂ ਹੋਰ ਉਹ ਸਾਰੇ ਮਤਲਬ ਜਿਹੜੇ ਬਣਨੇ ਨੇ, ਯਤਨ ਕਰਨੇ ਨੇ, ਉਹ ਸਰਕਾਰ ਕਰੂਗੀ। ਪਰ ਅੱਜ ਆਪਾਂ ਮੀਟਿੰਗ ਕਰੀ ਆ, ਸਾਰੀਆਂ ਜਥੇਬੰਦੀਆਂ ਦੇ ਆਗੂ ਪਹੁੰਚੇ ਨੇ। ਸੋ ਆਪਾਂ ਇਸ ਸਿੱਟੇ ਤੇ ਪਹੁੰਚੇ ਹਾਂ ਵੀ ਆਪਾਂ 27 ਤਰੀਕ ਨੂੰ ਰੇਲਵੇ ਦਾ ਟਰੈਕ ਰੋਕਣਾ। ਉਹ ਜਿੰਨਾ ਟਾਈਮ ਸਰਕਾਰ ਆਪਾਂ ਨੂੰ ਲਿਖਤੀ 'ਚ ਤੇ ਸਾਰਾ ਸਿਸਟਮ ਕਿਸਾਨਾਂ ਦਾ ਗੰਨਾ ਖਰੀਦ ਨਹੀਂ ਲੈਂਦੀ, ਓਨਾ ਚਿਰ ਉਹਨੂੰ ਟਰੈਕ ਨੂੰ ਰੋਕ ਕੇ ਰੱਖਾਂਗੇ। ਸੋ ਮਤਲਬ ਮੇਰੀ ਸਾਰੀ ਮਤਲਬ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਆਗੂਆਂ ਨੂੰ ਵੀ, ਜਿਹੜੇ ਨਹੀਂ ਵੀ ਆਏ ਕਿਸਾਨ ਭਰਾ, ਉਹਨਾਂ ਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹ ਜਿਹੜਾ ਸਿਸਟਮ ਆ, ਇਹ ਇਕੱਲੀ ਲੜਾਈ ਆ ਜਿਹੜੀ ਇਹ ਗੰਨੇ ਦੀ ਨਹੀਂ, ਲੜਾਈ ਤਾਂ ਹੈਗੀ ਆ ਮੰਨ ਲਓ ਜਿਹੜੀ ਕਿਸਾਨੀ ਦੇ ਉੱਤੇ ਡਾਕੇ ਦੀ। ਇਸ ਡਾਕੇ ਨੂੰ ਜੇ ਅੱਜ ਆਪਾਂ ਨਾ ਰੋਕਿਆ ਤਾਂ ਪਿੱਛੋਂ ਇਹ ਡਾਕੇ ਵੱਜਦੇ ਆਉਂਦੇ ਨੇ, ਇਹ ਤੇ ਵੀ ਇਹਨਾਂ ਦੀ ਡਾਕਾ ਮਾਰਨ ਦੀ ਤਿਆਰੀ ਆ। ਆਓ ਇਕੱਠੇ ਹੋ ਕੇ ਹੰਭਲਾ ਮਾਰੀਏ, ਇਸ ਡਾਕੇ ਦਾ ਮੂੰਹ ਤੋੜਵਾਂ ਜਵਾਬ ਦਈਏ। ਸੋ ਮੈਂ ਇੰਨੀਆਂ ਗੱਲਾਂ ਨਾਲ ਹੀ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਧੂਰੀ ਗੰਨਾ ਮਿੱਲ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਸਰਕਾਰ ਦੇ ਨਾਲ ਜੋ ਸਮਝੌਤਾ ਹੋਇਆ ਸੀ, ਕਿਉਂਕਿ ਬਹੁਤ ਲੰਮੇ ਟਾਈਮ ਤੋਂ ਧਰਨਾ ਸੀ ਜਿਹੜਾ ਉਰੇ ਕਿਸਾਨਾਂ ਦਾ ਚੱਲ ਰਿਹਾ ਸੀਗਾ, ਉਹਦੇ ਵਿੱਚ ਕੀ ਦਿੱਕਤ ਆ ਗਈ ਤੇ ਕਿਹੜੇ ਕਿਹੜੇ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਗੱਲਬਾਤ ਹੋਈ?
ਦੇਖੋ, ਅਸੀਂ ਸਮਝਦੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਭੇਜੇ ਗਏ ਜਿੰਨੇ ਵੀ ਅਧਿਕਾਰੀ, ਭਾਵੇਂ ਐਸਡੀਐਮਸੀ ਜਾਂ ਇੱਥੇ ਕੇਨ ਕਮਿਸ਼ਨ ਦੇ ਅਧਿਕਾਰੀ ਸਨ ਜਾਂ ਹੋਰ ਸਿਵਲ ਪ੍ਰਸ਼ਾਸਨ ਸੀਗਾ, ਉਹ ਸਾਰੇ ਜਿਵੇਂ ਸਾਡੇ ਨਾਲ ਬੈਠ ਕੇ ਗੱਲਬਾਤ ਕਰਕੇ ਗਏ ਸੀ, ਗੰਨਾ ਸੰਘਰਸ਼ ਕਮੇਟੀ ਤੇ ਭਰਾਤਰੀ ਜਥੇਬੰਦੀਆਂ ਸੀ, ਕਿਸਾਨ ਜਥੇਬੰਦੀਆਂ, ਉਹ ਗੱਲਬਾਤ ਦੇ ਉੱਤੇ ਖਰੇ ਨਹੀਂ ਉਤਰੇ, ਕਿਉਂਕਿ ਇਹ ਮਿੱਲ ਮਾਲਕ ਡੀਪੀ ਯਾਦਵ ਇੱਕ ਬਹੁਤ ਤਕੜਾ ਘਰਾਣਾ ਹੈਗਾ। ਇਹਨੇ ਇੱਕ ਵੀ ਸਾਡੀ ਉਹ ਜਿਹੜੀ ਬੈਠ ਕੇ ਗੱਲਬਾਤ ਹੋਈ, ਜਿਹੜੀਆਂ ਮੰਗਾਂ ਤੇ ਸਹਿਮਤੀ ਬਣੀ, ਇੱਕ ਵੀ ਗੱਲ ਲਾਗੂ ਨਹੀਂ ਕੀਤੀ ਠੋਸ ਤਰੀਕੇ ਦੇ ਨਾਲ। ਉਵੇਂ ਜਿਵੇਂ ਕਿਸਾਨਾਂ ਦੀਆਂ 15-15, 20-20 ਦਿਨਾਂ ਤੋਂ ਟਰਾਲੀਆਂ ਗੰਨੇ ਦੀਆਂ ਜਿਹੜੀਆਂ ਉਹ ਭਰੀਆਂ ਅੱਜ ਮਿੱਲ ਦੇ ਅੰਦਰ ਖੜੀਆਂ ਨੇ, ਗੰਨਾ ਸੁੱਕ ਰਿਹਾ ਹੈ। ਇਸੇ ਤਰ੍ਹਾਂ ਹੀ ਇਹਨਾਂ ਨੇ ਵਾਅਦਾ ਕੀਤਾ ਸੀ ਸਾਡੇ ਨਾਲ ਵੀ ਦੂਜੀਆਂ ਜਿਹੜੀਆਂ ਟਰਾਲੀਆਂ ਨੇ ਉਹਨਾਂ ਲਈ ਅਸੀਂ ਪਰਚੀਆਂ ਦੇਵਾਂਗੇ, ਕੋਈ ਪਰਚੀ ਨਹੀਂ ਦਿੱਤੀ ਹੈਗੀ। ਤੇ ਮਿੱਲ ਚਲਾਉਣ ਲਈ ਇਹ ਸਹਿਮਤੀ ਬਣੀ ਸੀ ਕਿ ਸਰਕਾਰ ਨਾਲ ਮੀਟਿੰਗ ਕਰਾਵਾਂਗੇ, ਫਿਰ ਲਿਖਤੀ ਲੈਟਰ ਦੇਵਾਂਗੇ, ਅਗਲੇ ਸਾਲ ਨੂੰ ਤਾਂ ਕਿਸਾਨ ਗੰਨਾ ਬੀਜਣਗੇ। ਸੋ ਇਹ ਸਾਰੀਆਂ ਮੰਗਾਂ ਮੈਂ ਸਮਝਦਾ ਪ੍ਰਵਾਨ ਕਰਕੇ ਸਹਿਮਤ ਹੋ ਕੇ ਉਹਨਾਂ ਨੂੰ ਪੂਰੀਆਂ ਕਰਨ ਵੱਲ ਨਾ ਪੰਜਾਬ ਸਰਕਾਰ ਵਧਣ ਵਾਲੇ ਪਾਸੇ ਨੂੰ ਤਿਆਰ ਹੈ, ਨਾ ਇਹ ਮਿੱਲ ਮਾਲਕ ਤਿਆਰ ਹੈ। ਸੋ ਮਜਬੂਰ ਹੋਏ ਕਿਸਾਨਾਂ ਨੇ ਫਿਰ ਅੱਜ ਮੀਟਿੰਗ ਕਰਕੇ ਫੈਸਲਾ ਕੀਤਾ ਹੈ ਵੀ ਅਸੀਂ 27 ਤਰੀਕ ਨੂੰ ਧੂਰੀ ਦੇ ਇਸ ਮੁੱਖ ਮੰਤਰੀ ਦੇ ਹਲਕਾ ਕਹਿ ਲਓ, CM city ਕਹਿ ਲਓ, ਇਹਦਾ ਜਿਹੜਾ ਰੇਲਵੇ ਜੰਕਸ਼ਨ ਹੈ, ਇਹਨੂੰ ਜਾਮ ਕਰਾਂਗੇ। ਸਾਰੀਆਂ ਜਥੇਬੰਦੀਆਂ ਨੇ ਸਹਿਮਤੀ ਦਿੱਤੀ ਹੈ, ਕਿਉਂਕਿ ਸਾਡੀ ਮਜਬੂਰੀ ਹੈ। ਅਸੀਂ ਫਿਰ ਉਦੋਂ ਸੰਘਰਸ਼ ਨੂੰ ਵਾਪਸ ਲੈਣਾ ਹੈਗਾ। ਧਿਆਨ ਨਾਲ ਸੁਣੇ ਪੰਜਾਬ ਸਰਕਾਰ ਤੇ ਇਸ ਮਿੱਲ ਦਾ ਮਾਲਕ ਡੀਪੀ ਜਾਦਵ, ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਫਿਰ ਸਾਨੂੰ ਇਹ ਨਾ ਕਹਿਣ ਕਿ ਕਿਸਾਨ ਜਗ੍ਹਾ ਭਾਲਦੇ ਆ, ਕੋਈ ਵਜ੍ਹਾ ਨਹੀਂ ਹੁੰਦੀ। ਹੁਣ ਇਹ ਵਜ੍ਹਾ ਪੈਦਾ ਕਰਨ ਵਾਲੀ ਪੰਜਾਬ ਸਰਕਾਰ ਹੈ, ਸੋ ਇਹਦਾ ਮਸਲੇ ਦਾ ਹੱਲ ਕੱਢੇ।
27 ਤਰੀਕ ਨੂੰ ਮੁਕੰਮਲ ਤੌਰ ਤੇ ਸਾਰੇ ਟਰੈਕ ਆ ਜਿਹੜੇ ਬੰਦ ਕੀਤੇ ਜਾਣਗੇ ਤੇ ਅਣਮਿੱਥੇ ਸਮੇਂ ਲਈ?
ਦੇਖੋ, ਧੂਰੀ ਦੇ ਵਿੱਚ ਅਸੀਂ ਸਾਰੀਆਂ ਜਥੇਬੰਦੀਆਂ ਵੱਲੋਂ ਫੈਸਲਾ ਕੀਤਾ ਹੈ ਵੀ ਜਿਹੜਾ ਇਹ ਰੇਲਵੇ ਟਰੈਕ ਹੈਗਾ, ਜੰਕਸ਼ਨ ਹੈਗਾ, ਇਹਨੂੰ ਜਾਮ ਕਰਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਮੰਨ ਕੇ ਲਾਗੂ ਨਹੀਂ ਕੀਤੀਆਂ ਜਾਂਦੀਆਂ। ਸੋ ਲਾਗੂ ਕਰਾਉਣ ਤੱਕ ਅਸੀਂ ਸੰਘਰਸ਼ ਜਾਰੀ ਰੱਖਾਂਗੇ।